ਸ਼੍ਰੋਮਣੀ ਅਕਾਲੀ ਦਲ ਦੇ ਬਾਗ਼ੀ ਧੜੇ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਆਪਣੇ ਸਾਥੀਆਂ ਸਮੇਤ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੇ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਗੁਰਪ੍ਰਤਾਪ ਸਿੰਘ ਵਡਾਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਜਾ ਰਹੇ ਹਾਂ, ਜਿਸ ਦੇ ਚੱਲਦੇ ਅੱਜ ਗੁਰੂ ਘਰ ਵਿੱਚ ਮੱਥਾ ਟੇਕਣ ਆਏ ਸੀ ਤੇ ਅਰਦਾਸ ਬੇਨਤੀ ਕੀਤੀ। ਉਹਨਾਂ ਕਿਹਾ ਕਿ ਸਿੱਖ ਪੰਥ ਤੇ ਸਮੁੱਚੇ ਪੰਜਾਬੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸਹਿਯੋਗ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਬਹੁਤ ਹੀ ਮਾੜੀ ਤੇ ਚਿੰਤਾਜਨਕ ਬਣੀ ਹੋਈ ਹੈ। ਇਸ ਨੂੰ ਲੈ ਕੇ ਅਕਾਲੀ ਦਲ ਦਾ ਹਾਲ ਜਿਹੜਾ ਬਹੁਤ ਹੀ ਮਾੜਾ ਹੋ ਚੁੱਕਿਆ ਹੈ, ਜੋ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੇਖ ਲਿਆ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਵਿੱਚ ਜੋ ਗਲਤੀਆਂ ਹੋਈਆਂ ਨੇ, ਉਸ ਨੂੰ ਸੁਧਾਰਨ ਦੇ ਲਈ ਅਸੀਂ ਨਵੀਂ ਲਹਿਰ ਸ਼ੁਰੂ ਕਰਨ ਜਾ ਰਹੇ ਹਾਂ। ਉਹਨਾਂ ਕਿਹਾ ਕਿ ਅਕਾਲੀ ਦਲ ਤੋਂ ਸੰਗਤਾਂ ਦਾ ਵਿਸ਼ਵਾਸ ਟੁੱਟਦਾ ਨਜ਼ਰ ਆ ਰਿਹਾ ਸੀ, ਤਾਂ ਕਰਕੇ ਅਸੀਂ ਅਕਾਲ ਤਖਤ ਸਾਹਿਬ ਤੇ ਅਰਜ਼ੀ ਲੈ ਕੇ ਪਹੁੰਚੇ ਸੀ। ਉਹਨਾਂ ਕਿਹਾ ਕਿ ਜਿਹੜੀ ਵੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਲਾਉਣਗੇ, ਅਸੀਂ ਉਸ ਸਜ਼ਾ ਨੂੰ ਕਬੂਲ ਕਰਾਂਗੇ। ਜੋ ਅਕਾਲ ਤਖਤ ਤੋਂ ਹੁਕਮ ਆਏਗਾ, ਉਸ ਨੂੰ ਅਸੀਂ ਸਵੀਕਾਰ ਕਰਾਂਗੇ ਤੇ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਮੰਗ ਵੀ ਕਰਦੇ ਹਾਂ ਤੇ ਪੰਥ ਦੀ ਸੇਵਾ ਕਰ ਸਕੀਏ। ਉਹਨਾਂ ਕਿਹਾ ਕਿ ਸਿੱਖ ਪੰਥ ਤੇ ਸਮੁੱਚੇ ਪੰਜਾਬੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸਹਿਯੋਗ ਦੇਣ ਦੀ ਅਸੀਂ ਮੰਗ ਕਰਦੇ ਹਾਂ। ਉਹਨਾਂ ਕਿਹਾ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਸੰਗਤਾਂ ਦਾ ਵਿਸ਼ਵਾਸ ਟੁੱਟਦਾ ਨਜ਼ਰ ਆ ਰਿਹਾ ਸੀ, ਜਿਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਤੇ ਮਾਫੀਨਾਮਾ ਪੱਤਰ ਵੀ ਦਿੱਤਾ ਤੇ ਹੁਣ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਨਵੇਂ ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਸਾਰੇ ਸਤਿਕਾਰਯੋਗ ਆਏ ਹੋਏ ਪ੍ਰੈਸ ਦੇ ਵੀਰੋ, ਅੱਜ ਅਸੀਂ ਸ੍ਰੀ ਹਰਿਮੰਦਰ ਸਾਹਿਬ ਵਿਖੇ
ਥੋੜੀ ਥੱਲੇ ਵੀ ਕਰੀਏ ਇਹਨੂੰ।
ਗੁਰੂ ਰਾਮਦਾਸ ਜੀ ਦੇ ਸਥਾਨ ਤੇ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਏ ਸੀਗੇ। ਸਾਰੀ ਸੰਗਤ ਨੇ ਉੱਥੇ ਮੱਥਾ ਟੇਕਿਆ ਦੋਵਾਂ ਹੀ ਸਥਾਨਾਂ ਤੇ ਜਾ ਕੇ, ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਅਸੀਂ ਚਲਾਉਣ ਜਾ ਰਹੇ ਹਾਂ, ਉਹਦੇ ਵਾਸਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਉਹਨਾਂ ਦਾ ਓਟ ਆਸਰਾ ਲਿਆ, ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਰਦਾਸ ਕੀਤੀ। ਤੇ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਕਤੀ ਲੈਣ ਵਾਸਤੇ, ਚੜ੍ਹਦੀ ਕਲਾ ਵਿੱਚ ਇਸ ਲਹਿਰ ਨੂੰ ਤੋਰਨ ਵਾਸਤੇ ਸਮਰੱਥਾ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਏ, ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ। ਸਾਨੂੰ ਪੂਰੀ ਉਮੀਦ ਆ ਕਿ ਸਾਰਾ ਸਿੱਖ ਪੰਥ ਸਮੁੱਚੇ ਪੰਜਾਬੀ ਇਸ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦੇਣਗੇ। ਬੜਾ ਸਾਨੂੰ ਇਸ ਗੱਲ ਦੀ ਚਿੰਤਾ ਆ, ਜਿਸ ਚਿੰਤਾ ਨੂੰ ਲੈ ਕੇ ਸਾਰੇ ਪੰਥ ਦਰਦੀਆਂ ਨੇ, ਪੰਥ ਹਿਤੈਸ਼ੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰਾਂ ਨੇ ਮਨ ਬਣਾਇਆ ਕਿ ਸਾਨੂੰ ਇਹ ਜਿਹੜਾ ਝੰਡਾ ਚੁੱਕ ਕੇ ਅੱਗੇ ਆਉਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਪਿਛਲੇ ਸਮਿਆਂ 'ਚ ਬਣ ਗਈ, ਉਹ ਬੜੀ ਚਿੰਤਾਜਨਕ ਸੀ ਤੇ ਅਗਰ ਕੁਛ ਨਾ ਕੀਤਾ ਗਿਆ ਤਾਂ ਫੇਰ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ ਖਤਰੇ ਦੇ ਘੇਰੇ ਵਿੱਚ ਆ ਸਕਦੀ ਆ। ਇਹ ਸਾਬਤ ਹੁੰਦਾ ਜਿਹੜੀਆਂ ਇਲੈਕਸ਼ਨਸ ਹੋਈਆਂ ਜਾਂ ਜਿੱਦਾਂ ਦਾ ਵੀ ਆਪਾਂ ਨੂੰ ਸਮਰਥਨ ਮਿਲਿਆ, ਜਿੱਦਾਂ ਦਾ ਆਪਾਂ ਨੂੰ ਸਾਥ ਮਿਲਿਆ ਇਹਨਾਂ ਇਲੈਕਸ਼ਨਾਂ 'ਚ ਜਾਂ ਪੁਰਾਣੀਆਂ ਇਲੈਕਸ਼ਨਾਂ ਵਿੱਚ। ਇਸ ਕਰਕੇ ਸਾਰੇ ਪੰਥ ਦਰਦੀਆਂ ਨੂੰ, ਪੰਥ ਦੇ ਹਿਤੈਸ਼ੀਆਂ ਨੂੰ, ਸਾਰੇ ਸਮੁੱਚੇ ਪੰਜਾਬੀਆਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਜਦੋਜਹਿਦ, ਸਾਡਾ ਜਿਹੜਾ ਉਪਰਾਲਾ, ਇਹ ਕਿਸੇ ਵਿਅਕਤੀ ਦੇ ਬਰਖਲਾਫ ਨਹੀਂ, ਕਿਸੇ ਇੱਕ ਅਹੁਦੇ ਨੂੰ ਲੈ ਕੇ ਨਹੀਂ। ਸਮੁੱਚੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ 103 ਸਾਲਾਂ ਪੁਰਾਣੀ ਸਿੱਖਾਂ ਦੀ ਨੁਮਾਇੰਦਾ ਜਮਾਤ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਧਾਰਮਿਕ ਜਥੇਬੰਦੀ ਆ, ਸਿੱਖ ਪਾਰਲੀਮੈਂਟ ਆ। ਇਹਨਾਂ ਤੇ ਹਰ ਗੁਰਸਿੱਖ ਨੂੰ, ਸੰਗਤਾਂ ਨੂੰ ਪੂਰਨ ਭਰੋਸਾ ਹੋਣਾ ਚਾਹੀਦਾ। ਸੰਗਤਾਂ ਦਾ ਪੂਰਾ ਸਹਿਯੋਗ ਇਹਨਾਂ ਦੋਵਾਂ ਜਥੇਬੰਦੀਆਂ ਨੂੰ ਮਿਲਣਾ ਚਾਹੀਦਾ ਤੇ ਉਹਦੇ ਵਾਸਤੇ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਸਮਿਆਂ 'ਚ ਹੋਈਆਂ ਜਾਂ ਰਹਿ ਗਈਆਂ ਜਾਂ ਜਿਹੜੀਆਂ ਕੋਈ ਊਣਤਾਈਆਂ ਲੀਡਰਸ਼ਿਪ ਤੋਂ ਹੋਈਆਂ, ਗਲਤੀਆਂ ਕਹਿ ਲਓ ਹੋਈਆਂ, ਉਹਨਾਂ ਨੂੰ ਸੁਧਾਰਨ ਲਈ, ਉਹਨਾਂ ਦੇ ਪਸ਼ਚਾਤਾਪ ਵਾਸਤੇ ਤੇ ਖਿਮਾ ਮੰਗਣ ਵਾਸਤੇ ਗੁਰੂ ਸਾਹਿਬ ਤੋਂ ਅਸੀਂ ਇਹ ਉਪਰਾਲਾ ਕੀਤਾ। ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪਿਛਲੇ ਦਿਨੀਂ ਅਸੀਂ 1 ਜੁਲਾਈ ਨੂੰ ਮਿਲ ਕੇ ਗਏ ਸੀ। ਭਾਈ ਮਨਜੀਤ ਸਿੰਘ ਜੀ, ਜਿਹੜੇ ਸਿੱਖ ਪੰਥ ਦੀ ਬੜੀ ਮਹਾਨ ਸ਼ਖਸੀਅਤ ਨੇ, ਬੜੇ ਮਹਾਨ ਪਰਿਵਾਰ ਵਿੱਚੋਂ ਨੇ, ਸ਼ਹੀਦਾਂ ਦੇ ਪਰਿਵਾਰ ਵਿੱਚੋਂ ਨੇ, ਇਹ ਵੀ ਅੱਜ ਨਾਲ ਸੀ, ਉਦੋਂ ਵੀ ਨਾਲ ਸੀ। ਹੋਰ ਸਾਰੇ ਜਿੰਨੇ ਵੀ ਪੰਥ ਹਿਤੈਸ਼ੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸੁਹਿਰਦ ਲੀਡਰ ਸਾਹਿਬਾਨ ਸਨ, ਸਿੰਘ ਸਾਹਿਬ ਨੂੰ ਉਦੋਂ ਬੇਨਤੀ ਕਰਕੇ ਗਏ ਸੀ। ਤੇ ਇਹ ਸਾਰੀ ਜਿਹੜਾ ਉਪਰਾਲਾ ਅਸੀਂ ਕੀਤਾ, ਇਸ ਕਰਕੇ ਕਿ ਸੰਗਤਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਤੋਂ ਬਣਾ ਕੇ ਸਿੰਘ ਸਾਹਿਬ ਕੋਲ ਆਏ ਕਿ ਸਭ ਤੋਂ ਪਹਿਲਾਂ ਸਾਨੂੰ ਗੁਰੂ ਘਰ ਜਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਕਾਲ ਤਖਤ ਸਾਹਿਬ ਦੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ, ਉੱਥੇ ਜਾ ਕੇ ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਉਹਨਾਂ ਦਾ ਪਸ਼ਚਾਤਾਪ ਕਰਾਂਗੇ। ਜਿਹੜੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਉਣਗੇ, ਅਸੀਂ ਉਹ ਸਜ਼ਾ ਭੁਗਤਾਂਗੇ ਤੇ ਸੇਵਾ ਵੀ ਕਰਾਂਗੇ, ਤਾਂ ਕਿ ਸਾਰੀ ਲੀਡਰਸ਼ਿਪ ਜਿਹੜੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਉਸ ਸਥਾਨ ਨੂੰ ਮੰਨਦੀ ਆ, ਜਿਹੜੀ ਉੱਥੇ ਉਦਣ ਆ ਕੇ ਸਿੰਘ ਸਾਹਿਬ ਦੇ ਅੱਗੇ ਬੇਨਤੀ ਕਰਕੇ ਗਈ ਆ, ਜਾਂ ਹੋਰ ਜਿਹੜੇ ਲੀਡਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮੰਨਦੇ ਨੇ, ਉਹ ਜੋ ਵੀ ਉੱਥੋਂ ਸਜ਼ਾ ਮਿਲੂ, ਉਹਨੂੰ ਸਜ਼ਾ ਨੂੰ ਭੁਗਤਣਗੇ, ਤਾਂ ਕਿ ਅਸੀਂ ਜਿਹੜੀ ਸੰਗਤ ਦੇ ਸਾਹਮਣੇ ਸੁਰਖਰੂ ਹੋ ਸਕੀਏ, ਆਪਣਾ ਬੋਝ ਜਿਹੜਾ ਸਾਡੇ ਆਪਣੇ ਮਨ ਦੇ ਉੱਪਰ ਭਾਰ ਆ, ਉਹਨੂੰ ਅਸੀਂ ਹਲਕਾ ਕਰ ਸਕੀਏ ਤੇ ਸੰਗਤਾਂ ਵਿੱਚ ਦੁਬਾਰਾ ਵਿਸ਼ਵਾਸ ਕਾਇਮ ਕਰ ਸਕੀਏ।
ਵਡਾਲਾ ਸਾਹਿਬ, ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਨੂੰ ਸੱਦਿਆ ਗਿਆ ਸੀਗਾ ਪੇਸ਼ ਹੋਣ ਵਾਸਤੇ। ਉਹਨਾਂ ਨੇ ਕਿਹਾ ਕਿ ਮੈਂ ਪੇਸ਼ ਹੋਣ ਲਈ ਆਵਾਂਗਾ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਕਿ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਤੁਹਾਡੇ ਨਾਲ ਹੀ ਧਾਰਮਿਕ ਸਜ਼ਾ ਲਗਾਉਣਗੇ? ਕਿਉਂਕਿ ਸਮੁੱਚਾ ਅਕਾਲੀ ਦਲ ਜਿਹੜਾ ਹੈ, ਉਹ ਉਸ ਜਿਹੜਾ ਮੌਕਾ ਸੀਗਾ, ਉਦੋਂ ਸੱਤਾ ਦੇ ਵਿੱਚ ਸੀਗੇ, ਤਾਂ ਵਾਰ-ਵਾਰ ਵਿਰੋਧੀਆਂ ਵੱਲੋਂ ਇਹੀ ਸਵਾਲ ਕੀਤਾ ਜਾ ਰਿਹਾ ਹੈ ਕਿ ਉਦੋਂ ਤਾਂ ਕੁਰਸੀਆਂ ਛੱਡੀਆਂ ਨਹੀਂ, ਉਦੋਂ ਜਿਹੜੇ ਹਰੇ ਪੈਨ ਚੱਲਦੇ ਸੀਗੇ, ਆਪਣੇ ਪੁੱਤ, ਭਣੇਵੇਂ, ਭਤੀਜੇ ਜਿਹੜੇ ਹੈ ਉਹ ਸੱਤਾ ਦੇ ਵਿੱਚ ਲੈਣ ਤੇ ਜਾਂ ਸਰਕਾਰੀ ਨੌਕਰ ਲਗਾ ਲਏ ਜਾਂ ਸ਼੍ਰੋਮਣੀ ਕਮੇਟੀ 'ਚ ਆਪਣੇ ਮੁਲਾਜ਼ਮ ਲਾ ਲਏ, ਉਦੋਂ ਕਿਉਂ ਨਹੀਂ ਇਹਨਾਂ ਨੇ ਕੁਰਸੀਆਂ ਛੱਡੀਆਂ?
ਇੱਦਾਂ ਜੀ ਵੀ ਅਸੀਂ ਆਪਣੇ ਵੱਲੋਂ ਕਹਿ ਸਕਦੇ ਹਾਂ ਕਿ ਜਦ ਵੀ ਕਿਤੇ ਕਿਸੇ ਮੀਟਿੰਗ, ਕਿਸੇ ਫੋਰਮ ਤੇ ਗੱਲ ਹੋਈ, ਅਸੀਂ ਆਪਣੀ ਲੀਡਰਸ਼ਿਪ ਨੂੰ ਇਹ ਸੁਝਾਅ ਦਿੱਤੇ। ਉਹ ਝੁੰਦਾ ਕਮੇਟੀ ਦੇ ਵਿੱਚ ਵੀ ਦਰਜ ਨੇ ਬਕਾਇਦਾ ਤੌਰ ਤੇ। ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਲਤ ਫੈਸਲੇ ਲਏ, ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਆ ਕੇ ਖਿਮਾ ਮੰਗਣੀ ਚਾਹੀਦੀ ਆ ਤੇ ਗੁਰੂ ਸਾਹਿਬ ਤੋਂ ਜਿਹੜੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ।
ਕਿਹੜੇ ਕਿਹੜੇ ਗੁਨਾਹ ਦੀ ਮਾਫੀ ਮੰਗੋਗੇ ਅਕਾਲ ਤਖਤ ਸਾਹਿਬ ਤੋਂ? ਭਾਈ ਰਣਜੀਤ ਸਿੰਘ ਨੂੰ ਜਿਸ ਤਰ੍ਹਾਂ ਜਲੀਲ ਕਰਕੇ ਹਟਾਇਆ ਗਿਆ, ਉਸ ਤੋਂ ਬਾਅਦ ਪ੍ਰੋਫੈਸਰ ਮਨਜੀਤ ਸਿੰਘ ਨੂੰ ਜਿੱਦਾਂ ਜਲੀਲ ਕਰਕੇ ਹਟਾਇਆ ਗਿਆ, ਪ੍ਰੋਫੈਸਰ ਦਰਸ਼ਨ ਸਿੰਘ ਨੂੰ ਜਲੀਲ ਕਰਕੇ ਹਟਾਇਆ ਗਿਆ, ਉਸ ਤੋਂ ਬਾਅਦ ਵੇਦਾਂਤੀ ਜੀ ਨੂੰ ਕਿਸ ਤਰ੍ਹਾਂ ਹਟਾਇਆ ਗਿਆ, ਗਿਆਨੀ ਗੁਰਬਚਨ ਸਿੰਘ ਨੂੰ ਕਿਸ ਤਰ੍ਹਾਂ ਹਟਾਇਆ ਗਿਆ, ਇਹ ਸਾਰਾ ਕੁਝ ਤਾਂ ਉਸ ਵੇਲੇ ਤੁਸੀਂ ਉਸ ਅਕਾਲੀ ਦਲ ਦੇ ਵਿੱਚ ਸੀ, ਉਦੋਂ ਕਿਉਂ ਨਹੀਂ ਬੋਲੇ?
ਵਡਾਲਾ ਸਾਹਿਬ, ਇੱਕ ਇਤਿਹਾਸ ਛੋਟਾ ਇੱਕ ਹੋਰ ਇਹਦੇ ਨਾਲ ਐਡ ਆਨ ਕਰਦੇ, ਇੱਕ ਇਤਿਹਾਸ ਰਚਿਆ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਾਸਤੇ। ਲੋਕ ਇਹ ਕਹਿੰਦੇ ਨੇ, ਸੰਗਤ ਇਹ ਕਹਿੰਦੀ ਹੈ ਕਿ ਜਿਹੜਾ ਜਿਹੜਾ ਜਥੇਦਾਰ ਵੀ ਉੱਥੋਂ ਅਹੁਦੇ ਤੋਂ ਲੱਥਿਆ ਹੈ ਸਾਡੇ ਸਨਮਾਨਯੋਗ, ਉਹਨਾਂ ਦੇ ਉੱਤੇ ਕੋਈ ਨਾ ਕੋਈ ਅਨਸ਼ਨ ਲਗਾ ਕੇ, ਕੋਈ ਉਹਨਾਂ ਦੇ ਉੱਤੇ ਜਿਵੇਂ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਉਹਨਾਂ ਨੂੰ ਉਤਾਰਿਆ ਗਿਆ। ਸੋ ਕੋਈ ਨਾ ਕੋਈ ਅਨਸ਼ਨ ਲਗਾ ਕੇ ਹੀ ਉਹਨਾਂ ਨੂੰ ਉਤਾਰਿਆ ਜਾਂਦਾ ਹੈ ਜਾਣ ਬੁੱਝ ਕੇ। ਇਹ ਇਤਿਹਾਸ ਹੈ ਅੱਜ ਤੱਕ ਦਾ।
ਦੇਖੋ, ਸੁਣਿਓ ਬੇਨਤੀ ਜੀ, ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ, ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨ ਆ ਤੇ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ, ਹੁਕਮਨਾਮਿਆਂ ਤੇ ਜਾਂ ਉਹਨਾਂ ਦੇ ਫਰਮਾਨਾਂ ਤੇ। ਜਿਹੜਾ ਕੋਈ ਸਿੰਘ ਸਾਹਿਬ ਉਸ ਪਦਵੀ ਤੇ ਸੇਵਾ ਕਰ ਗਏ ਜਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਰੋਲ ਨਿਭਾਇਆ, ਉਹਨਾਂ ਦਾ ਸਤਿਕਾਰ ਮਾਣ ਸਦਾ ਹੀ ਸਿੱਖ ਕੌਮ ਕਰਦੀ ਆ।
ਨਹੀਂ, ਪਰ ਜਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਗਿਆ, ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਰਹੀ ਹੈ ਨਾ।
ਇਹ ਨਾ ਜੀ।
ਮੁਲਾਜ਼ਮ ਸਮਝਦਾ ਰਿਹਾ। ਉਹ ਤੇ ਨੌਕਰ ਸਮਝਦੇ ਰਹੇ ਨੇ।
ਮੈਂ ਤੁਹਾਨੂੰ ਉਹ ਮੇਰੀ ਸਾਰੀ ਪੂਰੀ ਮੇਰੀ ਗੱਲ ਬੇਨਤੀ ਪਹਿਲਾਂ ਸੁਣ ਲਿਓ। ਇਸ ਗੱਲ ਦਾ ਸਿੱਖ ਸੰਗਤ ਨੂੰ ਬੜਾ ਇਤਰਾਜ਼ ਆ, ਜਿਹੜੀ ਗੱਲ ਤੁਸੀਂ ਆਖੀ ਆ। ਦੇਖੋ, ਅਸੀਂ ਉਸ ਵਿਚਾਰ ਦੇ ਧਾਰਨੀ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਜਿੱਥੇ ਆਪਣੇ ਸ਼੍ਰੋਮਣੀ ਕਮੇਟੀ ਦੇ ਆਪਣੇ ਦਾਇਰੇ ਵਿੱਚ ਆਉਂਦੀ ਆ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੀ ਨਿਯੁਕਤੀ ਸਿੱਖ ਪੰਥ ਦੀ ਪ੍ਰਮਾਣਿਤ ਜਿਹੜੀ ਹੈਗੀ ਆ ਵਿਧੀ ਵਿਧਾਨ ਨਾਲ ਹੋਣੀ ਚਾਹੀਦੀ ਆ, ਉਸ ਤਰੀਕੇ ਨਾਲ ਹੋਣੀ ਚਾਹੀਦੀ ਆ ਤਾਂ ਕਿ ਕੋਈ ਵੀ
ਤੁਸੀਂ ਮੰਨਦੇ ਹੋ ਕਿ ਲਿਫਾਫੇ ਚੋਂ ਨਿਕਲਦੇ ਨੇ ਜਥੇਦਾਰ ਸਾਹਿਬ? ਤੁਸੀਂ ਉਸੇ ਗੱਲ ਤੇ ਆ ਰਹੇ ਹੋ? ਕਿਉਂਕਿ ਬੀਬੀ ਜਗੀਰ ਕੌਰ ਹੋਰੀ ਵੀ ਇਹ ਤੁਹਾਡੇ ਨਾਲ ਦੇ ਜਿਹੜੇ ਸਾਥੀ ਨੇ, ਉਹ ਇਹ ਗੱਲ ਵਾਰ-ਵਾਰ ਕਹਿ ਚੁੱਕੇ ਨੇ ਕਿ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹ ਲਿਫਾਫੇ ਚੋਂ ਨਿਕਲਦੇ ਹਨ। ਇਹ ਤੁਸੀਂ ਮੰਨਦੇ ਹੋ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਜਥੇਦਾਰ ਦੀ ਨਿਯੁਕਤੀ ਹੋਣੀ ਚਾਹੀਦੀ ਹੈ?
ਲੋਕਾਂ ਦਾ ਮੈਂ ਕੀ ਕਹਿ ਰਿਹਾ ਜੀ ਵੀ ਸਾਰੇ ਪੰਥ ਨੂੰ ਉਹ ਜਿਹੜੀ ਪ੍ਰਕਿਰਿਆ ਪ੍ਰਵਾਨਿਤ ਹੋਣੀ ਚਾਹੀਦੀ ਹੈ ਤਾਂ ਕਿ ਐਦਾਂ ਦੀ ਸ਼ਖਸੀਅਤ ਉੱਥੇ ਆਵੇ ਜਿਸ ਤੇ ਕੋਈ ਕਿੰਤੂ ਪਰੰਤੂ ਨਾ ਕਰ ਸਕੇ, ਨਾ ਕੋਈ ਉਹਨਾਂ ਨੂੰ ਐਦਾਂ ਕਿਸੇ ਗਲਤ ਤਰੀਕੇ ਨਾਲ ਉਹਨਾਂ ਨੂੰ ਹਟਾਇਆ ਜਾ ਸਕੇ। ਇਸ ਜਿਹੜੀ ਪ੍ਰਕਿਰਿਆ ਦੇ ਵਿੱਚ ਜਿੱਥੇ ਵੀ ਕੋਈ ਸੋਧ ਚਾਹੀਦੀ ਹੈ, ਦੇਖੋ ਸ਼੍ਰੋਮਣੀ ਕਮੇਟੀ ਜਥੇਬੰਦੀ ਉਹਦੇ ਆਪਣੇ ਫਰਜ਼ ਨੇ, ਉਹ ਆਪਣੇ ਫਰਜ਼ ਪੂਰੇ ਕਰਦੀ ਆ। ਠੀਕ ਆ, ਕਈ ਵਾਰੀ ਆਪਾਂ ਕੋਈ ਫੈਸਲਾ ਲੈਂਦੇ ਆ, ਸੰਗਤ ਉਸ ਫੈਸਲੇ ਨੂੰ ਪ੍ਰਵਾਨ ਨਹੀਂ ਕਰਦੀ, ਪਰ ਕੋਸ਼ਿਸ਼ ਕਰਨੀ ਚਾਹੀਦੀ ਆ।
ਸੁਧਾਰ ਦੀ ਲੋੜ ਅਕਾਲੀ ਵਰਕਰਾਂ ਨੂੰ ਆ ਜਾਂ ਅਕਾਲੀ ਲੀਡਰਾਂ ਨੂੰ ਸੁਧਾਰਨ ਦੀ ਲੋੜ ਆ?
ਵੱਡੀ ਗੱਲ ਹੈ ਕਿ ਤੁਸੀਂ ਅਕਾਲੀ ਸੁਧਾਰ ਲਹਿਰ ਇਸ ਦਾ ਨਾਮ ਚੁਣਿਆ ਹੈ, ਉਹ ਸੋਚ ਸਮਝ ਕੇ ਨਾਮ ਚੁਣਿਆ ਹੋਏਗਾ ਕਿ ਸੁਧਾਰ ਅਸੀਂ ਕਰਨਾ ਹੈ। ਵੱਡਾ ਸੁਧਾਰ ਤੁਹਾਡੇ ਲਾਗੇ ਭਾਈ ਮਨਜੀਤ ਸਿੰਘ ਜੀ ਖੜੇ ਨੇ, ਇਹਨਾਂ ਨੇ ਕੀਤਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅਲਵਿਦਾ ਆਖਿਆ ਹੈ, ਪਹਿਲਾਂ ਹੀ ਆਖ ਦਿੱਤਾ ਸੀਗਾ, ਭਾਈ ਅੰਮ੍ਰਿਤਪਾਲ ਸਿੰਘ ਦਾ ਇਹਨਾਂ ਨੇ ਹਮਾਇਤ ਕੀਤੀ ਸੀਗੀ। ਲੱਗਦਾ ਹੈ ਤੁਹਾਨੂੰ ਕਿਹੜੇ ਸੁਧਾਰਾਂ ਦੀ ਲੋੜ ਹੈ, ਤਾਂ ਹੀ ਤੁਸੀਂ ਸੁਧਾਰ ਲਹਿਰ ਬਣਾਈ ਹੈ ਆਪਣੀ?
ਇਹਦਾ ਜੀ ਇਹਦਾ ਤਾਂ ਆਪਣੇ ਸਾਹਮਣੇ ਹੀ ਆ ਵੀ ਅਕਾਲੀ ਦਲ ਜਿਵੇਂ ਕਮਜ਼ੋਰ ਹੋ ਗਿਆ ਜਾਂ ਹੁੰਦਾ ਆਇਆ ਸਾਲਾਂ ਦਰ ਸਾਲ, ਆਪਾਂ ਦੇਖ ਲਿਆ, ਤੁਹਾਡੇ ਸਾਹਮਣੇ ਆ ਵੀ ਆਪਣੇ ਸੰਗਤਾਂ ਨੇ ਜਾਂ ਸਿੱਖ ਪੰਥ ਨੇ, ਸਿੱਖਾਂ ਨੇ ਕਿਵੇਂ ਅਕਾਲੀ ਦਲ ਨੂੰ ਆਈਸੋਲੇਟ ਕਰਤਾ।
ਕਿਹੜੇ ਸੁਧਾਰ ਕਿਹੜੇ ਨੇ?
ਜਿਹੜੀ ਸਾਡੀ ਆਪਣੀ ਜਮਾਤ ਸੀਗੀ, ਸਿੱਖ ਪੰਥ ਸੀਗਾ, ਉਹਨਾਂ ਨੇ ਸਾਥ ਛੱਡਤਾ ਅਕਾਲੀ ਦਲ ਦਾ। ਇਹ ਇਸ ਕਰਕੇ ਸੁਧਾਰ ਦੀ ਲੋੜ ਪਈ ਆ। ਜੇ ਅਕਾਲੀ ਦਲ ਸੰਗਤਾਂ ਦੇ ਵਿੱਚ ਭਰੋਸਾ ਪੂਰਾ ਕਾਇਮ ਰੱਖਦਾ, ਅਕਾਲੀ ਦਲ ਦੇ ਲੀਡਰਾਂ ਤੇ ਸੰਗਤ ਵਿਸ਼ਵਾਸ ਕਰਦੀ, ਤਾਂ ਫਿਰ ਇਹ ਸੁਧਾਰ ਲਹਿਰ ਦੀ ਲੋੜ ਨਹੀਂ ਸੀ। ਜੇ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਜਾਂ ਸਾਡੇ ਤੋਂ ਫੈਸਲੇ ਸਹੀ ਨਹੀਂ ਲਏ ਹੋਏ, ਜਿਨ੍ਹਾਂ ਕਰਕੇ ਸਾਡਾ ਵਕਾਰ ਨੀਵਾਂ ਹੋਇਆ, ਜਿਨ੍ਹਾਂ ਕਰਕੇ ਅਸੀਂ ਨਿਗਾਰ ਵੱਲ ਗਏ, ਇਸ ਕਰਕੇ ਇਹਦੀ ਲੋੜ ਪਈ ਆ। ਇਹ ਸਾਰਾ ਸਿੱਖ ਜਗਤ ਜਾਣਦਾ ਇਸ ਗੱਲ ਨੂੰ। ਤੇ ਮੈਂ ਫੇਰ ਕਹੂੰਗਾ ਕਿ ਬਹੁਤ ਉੱਚਾ ਸਥਾਨ ਆ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ। ਇੱਥੇ ਜਿਹੜੇ ਵੀ ਫੈਸਲੇ ਹੁੰਦੇ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰਨ, ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨਿਤ ਹੋਣੇ ਚਾਹੀਦੇ ਆ। ਉਹਨਾਂ ਦੇ ਕੋਈ ਕੋਈ ਵਿਧੀ ਵਿਧਾਨ ਜਾਂ ਕੋਈ ਸਿਸਟਮ ਬਣਾਉਣਾ, ਉਹ ਵੀ ਪੰਥ ਨੂੰ ਪ੍ਰਵਾਨ ਹੋਵੇ, ਤਾਂ ਕਿ ਇਹ ਜਿਹੜੀ ਸਾਰੀ ਸ਼ਕਤੀ ਆਪਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੇ, ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਆ ਕੇ ਸਾਰਾ ਸਿੱਖ ਪੰਥ, ਸਿੱਖ ਜਗਤ ਸ਼ਕਤੀਸ਼ਾਲੀ ਹੋਵੇ ਤੇ ਚੜ੍ਹਦੀ ਕਲਾ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ। ਇਹ ਸਾਰੀ ਸੋਚ ਨੂੰ ਲੈ ਕੇ ਅਸੀਂ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਆਪਣੇ ਸ਼ੁਰੂ ਕਰਨ ਜਾ ਰਹੇ ਹਾਂ। ਕਰਕੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀਗੀਆਂ, ਜਿਨ੍ਹਾਂ ਦਾ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਸੀਗਾ।
ਵਡਾਲਾ ਸਾਹਿਬ, ਸਿੱਖਾਂ ਦਾ ਕਾਤਲ ਸੀ ਇਜ਼ਹਾਰ ਆਲਮ, ਉਹਨੂੰ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ। ਉਸ ਵੇਲੇ ਤੁਹਾਡੀ ਸੁਧਾਰ ਦੀ ਜ਼ਰੂਰਤ ਨਹੀਂ ਲੱਗੀ। ਅੱਗੇ ਚੱਲੀਏ, ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਔਰ ਸ਼ਰੇਆਮ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਨ ਵਾਲਾ ਸੁਮੇਧ ਸੈਣੀ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਬਰਾਬਰ ਤੇ ਕੁਰਸੀ ਤੇ ਬੈਠਦਾ, ਉਦੋਂ ਤੁਹਾਨੂੰ ਸੁਧਾਰ ਦੀ ਜ਼ਰੂਰਤ ਨਹੀਂ ਲੱਗੀ। ਅੱਜ ਅਚਾਨਕ ਸੁਧਾਰ ਦਾ ਐਡਾ ਕੀ ਜ਼ਰੂਰਤ ਪੈ ਗਈ?
ਇਦਾਂ ਜੀ ਕਿ ਜਿਹੜੇ ਜਿਹੜੇ ਸੁਹਿਰਦ ਲੀਡਰ ਸਨ, ਮੈਂ ਚਲੋ ਸਾਰਿਆਂ ਦੀ ਗੱਲ ਤਾਂ ਜਿੰਨੀ ਮੈਨੂੰ ਜਾਣਕਾਰੀ ਉਹ ਗੱਲ ਕਰੂੰਗਾ। ਜਿਨ੍ਹਾਂ ਜਿਨ੍ਹਾਂ ਨੇ ਨੂੰ ਪੰਥ ਦਾ ਦਰਦ ਸੀਗਾ, ਉਹਨਾਂ ਨੇ ਉਸ ਵੇਲੇ ਵੀ ਆਵਾਜ਼ ਉਠਾਈ ਸੀਗੀ, ਉਹਨਾਂ ਨੇ ਉਸ ਵੇਲੇ ਵੀ ਇਹਦਾ ਵਿਰੋਧ ਕੀਤਾ ਸੀਗਾ, ਲੇਕਿਨ ਕਿਸੇ ਦੀ ਸੁਣੀ ਨਹੀਂ ਗਈ, ਕਿਸੇ ਦੀ ਚੱਲੀ ਨਹੀਂ, ਉਹ ਗੱਲ ਵੱਖਰੀ ਆ। ਪਰ ਜਿਹੜੇ ਗਲਤ ਫੈਸਲੇ ਹੋਏ, ਉਹਨਾਂ ਕਾਰਨਾਂ ਕਰਕੇ ਹੀ ਅੱਜ ਅਕਾਲੀ ਦਲ ਕਮਜ਼ੋਰ ਹੋਇਆ। ਤੇ ਇਹਨਾਂ ਫੈਸਲਿਆਂ ਨੂੰ ਜੇ ਆਪਾਂ ਉਹਦੇ ਆਪਣੇ ਨਜ਼ਰ ਮਾਰੀਏ, ਉਹਨਾਂ ਦੀ ਬੈਕਗ੍ਰਾਉਂਡ ਵਿੱਚ ਜਾਈਏ, ਕਦੀ ਤਾਂ ਸਮਾਂ ਆਉਣਾ ਸੀ ਆਪਣੇ ਸਿੱਖ ਲੀਡਰਸ਼ਿਪ ਨੂੰ ਵੀ ਇਹਨਾਂ ਮਸਲਿਆਂ ਨੂੰ ਲੈ ਕੇ ਆਵਾਜ਼ ਉਠਾਉਣੀ ਪੈਣੀ ਸੀਗੀ। ਉਹਨਾਂ ਨੂੰ ਆਪਣਾ ਜਿਹੜਾ ਹਾਂ ਦਾ ਨਾਰਾ ਮਾਰਨਾ ਪੈਣਾ ਸੀ ਸਿੱਖ ਆਪਣੇ ਸੰਗਤ ਦੇ ਨਾਲ, ਸਿੱਖ ਪੰਥ ਦੇ ਨਾਲ। ਅੱਜ ਉਹ ਸਮਾਂ ਆ ਗਿਆ। ਠੀਕ ਆ, ਪਹਿਲਾਂ ਕਿਸੇ ਨੇ ਗੱਲ ਕੀਤੀ, ਨਹੀਂ ਕੀਤੀ, ਕਿਸੇ ਦੀ ਚੱਲੀ, ਨਹੀਂ ਚੱਲੀ, ਉਹਦਾ ਬੈਕਗ੍ਰਾਉਂਡ ਵਿੱਚ ਕਈ ਗੱਲਾਂ ਤੁਹਾਡੀਆਂ ਸੱਚੀਆਂ ਵੀ ਨੇ, ਪਰ ਕਈਆਂ ਨੇ ਆਵਾਜ਼ ਉਠਾਈ ਵੀ ਸੀਗੀ। ਪਰ ਚਲੋ, ਉਹ ਤਾਂ ਹੁਣ ਸਮਾਂ ਲੰਘ ਗਿਆ। ਹੁਣ ਆਪਾਂ ਸਾਰਿਆਂ ਨੂੰ
ਚਲੋ ਆਉਣ ਵਾਲੇ ਸਮੇਂ ਤੇ ਅਸੀਂ ਆ ਜਾਈਏ, ਆਉਣ ਵਾਲੇ ਸਮੇਂ ਤੇ ਆ ਜਾਈਏ। ਜੇਕਰ ਜਥੇਦਾਰ ਸਾਹਿਬ ਤੁਹਾਨੂੰ ਸਜ਼ਾ ਲਗਾਉਂਦੇ ਨੇ, ਧਾਰਮਿਕ ਸਜ਼ਾ ਜਾਂ ਸੇਵਾ ਲਗਾਉਂਦੇ ਨੇ, ਸੁਖਬੀਰ ਸਿੰਘ ਬਾਦਲ ਨੂੰ, ਸਮੁੱਚੇ ਅਕਾਲੀ ਦਲ ਨੂੰ ਸੇਵਾ ਲਾਉਂਦੇ ਨੇ, ਸੇਵਾ ਤੁਸੀਂ ਕਰ ਵੀ ਲੈਂਦੇ ਹੋ, ਸਜ਼ਾ ਤੁਸੀਂ ਭੁਗਤ ਵੀ ਲੈਂਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਇਕੱਠਾ ਹੋਏਗਾ? ਸ਼੍ਰੋਮਣੀ ਅਕਾਲੀ ਦਲ ਅਤੇ ਜਿਹੜਾ ਤੁਹਾਡੀ ਅਕਾਲੀ ਸੁਧਾਰ ਲਹਿਰ ਹੈ, ਇਹ ਇੱਕ ਮੰਚ ਤੇ ਇਕੱਠੇ ਹੋ ਕੇ ਕੰਮ ਕਰਨਗੇ? ਕਿਉਂਕਿ ਸਜ਼ਾ ਤਾਂ ਦੋਵਾਂ ਨੇ ਭੁਗਤ ਲਈ, ਸੇਵਾ ਦੋਵਾਂ ਨੇ ਭੁਗਤ ਲਈ।
ਦੇਖੋ, ਇਹ ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ, ਬੜਾ ਮਹੱਤਵ ਰੱਖਦਾ ਆ। ਸਿੱਖ ਪੰਥ ਨੂੰ ਮੈਂ ਅੱਗੇ ਵੀ ਕਹਿ ਕੇ ਹਟਿਆ, ਇੱਕ ਝੰਡੇ ਥੱਲੇ, ਇੱਕ ਐਸੀ ਸਰਵ ਪ੍ਰਵਾਨਿਤ ਸ਼ਖਸੀਅਤ ਥੱਲੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਆ। ਤੇ ਅੱਗੇ ਵੀ ਕਈ ਵਾਰੀ ਐਦਾਂ ਦੇ ਸਮੇਂ ਆਏ ਜਦੋਂ ਕਈ ਵਾਰੀ ਆਪਣੇ ਪਾਰਟੀ ਵਿੱਚ ਜਾਂ ਅਕਾਲੀ ਦਲ ਵਿੱਚ ਮਤਭੇਦ ਪੈਦਾ ਹੋਏ, ਮੁੜ ਕੇ ਪੰਥ ਇਕੱਠਾ ਵੀ ਹੋਇਆ। ਇਹ ਚਲੋ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ। ਪਰ ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਕਿ ਸਾਰਾ ਅਕਾਲੀ ਦਲ, ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਊਗਾ, ਸਾਰੇ ਪੰਥ ਵਿੱਚ ਏਕਤਾ ਹੋਊ ਤੇ ਉਹ ਲੀਡਰਸ਼ਿਪ ਮੋਹਰੇ ਲੱਗੂਗੀ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ, ਤਾਂ ਕਿ ਤਕੜੇ ਹੋ ਕੇ ਅਸੀਂ ਆਪਣੇ ਸਿੱਖਾਂ ਦੀ ਆਵਾਜ਼ ਉਠਾ ਸਕੀਏ ਤੇ ਪੰਥ ਵਾਸਤੇ ਸੇਵਾ ਕਰ ਸਕੀਏ। ਇਹ ਸਾਡੀ ਵੀ ਸੋਚ ਆ ਤੇ ਸਾਨੂੰ ਯਕੀਨ ਆ ਕਿ ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਿਹਰ ਕਰਨਗੇ, ਸਿੱਖ ਪੰਥ ਆਉਣ ਵਾਲੇ ਸਮੇਂ 'ਚ ਇਕੱਠਾ ਹੋ ਕੇ ਇੱਕ ਐਸੀ ਸ਼ਖਸੀਅਤ ਦੇ ਨਾਲ ਅੱਗੇ ਵਧੂਗਾ ਜਿਹੜੀ ਸਾਰਿਆਂ ਨੂੰ ਪ੍ਰਵਾਨ ਹੋਵੇ, ਜਿਹੜੀ ਸਾਰਿਆਂ ਦੇ ਨੂੰ ਨਾਲ ਲੈ ਕੇ ਚੱਲ ਸਕੇ।
ਅਕਾਲੀ ਬਾਗੀ ਜਿਹੜੇ ਨੇ, ਬਾਗੀ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ, ਆਪਣੀ ਮੰਗ ਪੱਤਰ ਦਿੱਤਾ। ਅਸਾਂ ਤਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਅਗਲਾ ਫੈਸਲੇ ਦਾ ਇੰਤਜ਼ਾਰ ਵੀ ਨਹੀਂ ਕੀਤਾ, ਆਪਾਂ ਸੁਧਾਰ ਲਹਿਰ ਵਾਲੇ ਪਾਸੋਂ ਤੁਰ ਪਏ ਹਾਂ। ਤੁਸੀਂ ਤੇ ਆਪਣੇ ਆਪ ਨੂੰ ਵੀ ਗੁਨਾਹਗਾਰ ਮੰਨ ਚੁੱਕੇ ਜੋ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਗੁਨਾਹਗਾਰ ਬਰਾਬਰ ਦੇ ਰਹੇ ਹਾਂ, ਕਿਉਂਕਿ ਅਸੀਂ ਰਾਜ ਭਾਗ ਭੋਗਿਆ। ਕਿਉਂਕਿ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਚਾਹੀਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਇੰਤਜ਼ਾਰ ਕਰਦੇ, ਉਸ ਤੋਂ ਬਾਅਦ ਆਪਣੀ ਰਣਨੀਤੀ ਤਿਆਰ ਕਰਦੇ।
ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂਗਾ। ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ, ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ, ਪਰ ਅਸੀਂ ਕੋਈ ਲੰਬਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਆਰੰਭਿਆ। ਠੀਕ ਆ, ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ, ਪਰ ਸਾਨੂੰ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪਣੇ ਪ੍ਰੋਗਰਾਮ ਆਪਣੇ ਸਮੂਹਕ ਤੌਰ ਤੇ ਸ਼ੁਰੂ ਕੀਤਾ ਜਾਊਗਾ। ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ, ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਆਪਣੇ ਗਲਤੀ ਨਹੀਂ, ਵਿਚਾਰਾਂ ਤਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਆ।
ਕੀ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਹੈ ਕਿ ਅਜੇ ਵੇਟ ਕਰ ਸਕਦੇ ਹਾਂ ਕਿ ਸੁਧਾਰ ਲਹਿਰ ਦੀ?
ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਜੀ ਐਲਾਨ ਕੀਤਾ ਆ, ਅਜੇ ਤਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ। ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ ਕਿ ਜਿੰਨਾ ਤੱਕ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਆਉਂਦਾ, ਓਨਾ ਤੱਕ ਅਸੀਂ ਨਹੀਂ ਕੁਝ ਅੱਗੇ ਕਰਨਾ।
ਵੇਖੋ, ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਬਣਾਏ ਗਏ ਨੇ, ਉਹ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਬਣਾਏ ਗਏ ਆ। ਔਰ ਉਹ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਆ। ਔਰ ਕੋਈ ਵੀ ਸਿੱਖ ਜਦੋਂ ਕੋਈ ਅਹੁਦੇ ਤੇ ਆਉਂਦਾ ਹੈ ਤੇ ਉਹ ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ ਹੈ ਔਰ ਉਸ ਤੋਂ ਬਾਅਦ ਹੀ ਕੋਈ ਕਾਰਜ ਜਿਹੜਾ ਸ਼ੁਰੂ ਕਰਦਾ ਹੈ। ਸੋ ਜਿਹੜੀ ਇਹ ਸੁਧਾਰ ਲਹਿਰ ਚਲਾਈ ਗਈ ਹੈ, ਇਹ ਜਿਹੜੀਆਂ ਖਾਮੀਆਂ ਆ ਗਈਆਂ ਸੀ, ਤੁਸੀਂ ਪੁੱਛ ਰਹੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਿਘਾਰ ਆ ਗਿਆ ਔਰ 10 ਜਿਹੜੇ ਕੈਂਡੀਡੇਟ ਸੀ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ ਔਰ ਅਸੈਂਬਲੀ ਦੇ ਵਿੱਚ ਤਕਰੀਬਨ ਢਾਈ ਕੈਂਡੀਡੇਟ ਰਹਿ ਗਏ ਜਾਂ ਤਿੰਨ ਰਹਿ ਗਏ। ਸੋ ਇਹ ਜਿਹੜੀਆਂ ਪੁਰਾਣੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਸੀ ਔਰ ਉਹਨਾਂ ਗਲਤੀਆਂ ਨੂੰ ਜਿਹੜਾ ਸੀ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੋ, ਲੇਕਿਨ ਨਹੀਂ ਸੀ ਮੰਗ ਰਹੇ, ਤੁਹਾਨੂੰ ਸਾਰੇ ਇੱਥੋਂ ਦੀ ਪ੍ਰੈਸ ਨੂੰ ਪਤਾ। ਸੋ ਹੁਣ ਜਿਹੜੇ ਨਾਲ ਉਹਨਾਂ ਦੇ ਸਿੰਘ ਸੀ, ਜਿਸ ਤਰ੍ਹਾਂ ਇਹ ਆਪਣੇ ਪ੍ਰੇਮ ਸਿੰਘ ਲਾਲ, ਆਪਣੇ ਚੰਦੂ ਮਾਜਰਾ ਜਾਂ ਮਲੂਕਾ ਸਾਹਿਬ ਜਾਂ ਹੋਰ ਜਿਹੜੀ ਲੀਡਰਸ਼ਿਪ ਸੀ, ਉਹ ਨੇ ਸਾਡੇ ਦਿਮਾਗ ਤੇ ਬੋਝ ਆਇਆ ਕਿ ਜਿਹੜੀ ਉਸ ਟਾਈਮ ਤੇ ਅਸੀਂ ਗੱਲ ਕੀਤੀ, ਸਾਡੀ ਸੁਣੀ ਨਹੀਂ ਗਈ, ਲੇਕਿਨ ਸਾਡੇ ਦਿਮਾਗ ਤੇ ਬੋਝ ਆ, ਅਸੀਂ ਅਕਾਲ ਤਖਤ ਸਾਹਿਬ ਤੇ ਜਾਣਾ। ਉਹ ਆਪਣੀ ਮਰਜ਼ੀ ਨਾਲ ਤੇ ਆਣ ਕੇ ਉਹ ਚਿੱਠਾ ਦੇ ਕੇ ਗਏ ਆ ਵੀ ਸਾਨੂੰ ਜਿਹੜੀ ਅਸੀਂ ਕੁਤਾਹੀ ਕੀਤੀ ਹੈ, ਉਹਦੀ ਸਾਨੂੰ ਜਿਹੜੀ ਆ ਜੋ ਧਾਰਮਿਕ ਤੌਰ ਤੇ ਸਜ਼ਾ ਲਾਉਣੀ ਆ, ਉਹ ਅਕਾਲ ਤਖਤ ਸਾਹਿਬ ਲਾਵੇ। ਔਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਕਰਨਾ ਹੈ, ਇੱਕ ਗੱਲ ਇਹ ਪੱਕੀ ਹੈ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਉਹ ਖਾਲਸਾ ਪੰਥ ਨੇ ਨਕਾਰ ਦਿੱਤੀ ਹੈ। ਨਵੀਂ ਲੀਡਰਸ਼ਿਪ ਜਿਹੜੀ ਹੈ, ਉਹ ਖਾਲਸਾ ਪੰਥ ਚਾਹੁੰਦਾ ਹੈ ਜਿਹੜੀ ਸਹੀ ਅਗਵਾਈ ਦੇ ਸਕੇ, ਸਹੀ ਪੰਥ ਨੂੰ ਦਿਸ਼ਾ ਨਿਰਦੇਸ਼ ਦੇ ਸਕੇ, ਔਰ ਉਹਦੇ ਵਾਸਤੇ ਹੀ ਜਿਹੜਾ ਹੈ ਇਹ ਸੁਧਾਰ ਲਹਿਰ ਚਲਾਈ ਗਈ। ਕੁਛ ਤਾਂ ਰੁੱਸ ਕੇ ਘਰਾਂ 'ਚ ਬਹਿ ਗਏ, ਕੁਛ ਜਿਹੜੇ ਸੀ ਅਕਾਲੀ ਦਲ ਚੋਂ ਕੱਢਤੇ, ਕੁਛ ਅਕਾਲੀ ਦਲ ਦੇ ਜਿਹੜੇ ਸੀ ਉਹ ਨਿਰਾਸ਼ ਕਰਤੇ। ਸੋ ਉਹਨਾਂ ਨਿਰਾਸ਼ ਲੋਕਾਂ ਨੂੰ ਵੀ ਘਰਾਂ ਚੋਂ ਜਾ ਕੇ ਉਠਾਉਣਾ ਤੇ ਜਿਹੜੇ ਕੱਢ ਦਿੱਤੇ ਉਹਨਾਂ ਨੂੰ ਵੀ ਅਕਾਲੀ ਦਲ 'ਚ ਜਿਹੜੀ ਆ, ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਨੇ, ਕਿਉਂਕਿ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਕਹਿੰਦੇ ਆ। ਲੇਕਿਨ ਮੈਂ ਇਹ ਪੁੱਛਣਾ ਚਾਹੁੰਦਾ ਵੀ 103 ਸਾਲ ਪੁਰਾਣੀ ਪਾਰਟੀ ਤਾਂ ਹੈਗੀ ਆ, ਪਰ ਜਿਹੜੇ ਕੋਈ ਸ਼ਹੀਦਾਂ ਦਾ ਪਰਿਵਾਰ ਹੈਗਾ ਇਹਨਾਂ ਦਾ, ਕੋਈ ਜੇਲ੍ਹ ਵਾਲਾ ਹੈਗਾ, ਉਹਨਾਂ ਦਾ ਕੁਰਬਾਨੀ ਵਾਲਾ ਹੈਗਾ ਜਿਹਨਾਂ ਜੇਲ੍ਹਾਂ ਕੱਟੀਆਂ? ਆਹ ਵੇਖੋ, ਜਿਹੜੇ ਪੁਰਾਣੇ ਜਰਨੈਲ ਨੇ, ਜਿਨ੍ਹਾਂ ਦੇ ਪਰਿਵਾਰਾਂ ਦਾ ਇਤਿਹਾਸ, ਜਥੇਦਾਰ ਸੁੱਚਾ ਸਿੰਘ ਛੋਟੇਪੁਰ। ਅੱਜ ਅਸੀਂ ਹੁਣ ਤੁੜ ਸਾਹਿਬ ਦੀ ਜਿਹੜੀ ਤੁਸੀਂ ਇੱਥੇ ਇੱਕ ਗੱਲ ਕੀਤੀ ਸੀ ਵੀ ਸ਼ੁਰੂਆਤ ਕਰਨ ਲੱਗੇ ਜੇ, ਤੁੜ ਸਾਹਿਬ ਦੀ ਬਰਸੀ 30 ਤਰੀਕ ਨੂੰ ਮਨਾਉਣੀ ਆ ਤੁੜ ਪਿੰਡ ਦੇ ਵਿੱਚ, ਕਦੇ ਕਿਸੇ ਯਾਦ ਹੀ ਨਹੀਂ ਕੀਤਾ। ਔਰ ਉਸ ਤੋਂ ਬਾਅਦ ਟੌਹੜਾ ਸਾਹਿਬ ਦੀ, ਉਸ ਤੋਂ ਬਾਅਦ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ। ਸੋ ਇਹ ਸਾਰਾ ਪ੍ਰੋਗਰਾਮ ਇਸ ਕਰਕੇ ਲਿਖਿਆ ਗਿਆ ਹੈ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ ਸੇਵਾ ਕੀਤੀ ਹੈ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਵੀ ਅਕਾਲੀ ਦਲ ਨੇ ਜਿਹੜਾ ਇਹ ਦਰਨਕਾਰ ਕਰਤਾ, ਪਿੱਛੇ ਕਰਤਾ। ਔਰ ਇਹ ਸੁਧਾਰ ਲਹਿਰ ਇਸ ਕਰਕੇ ਚਲਾ ਰਿਹਾ ਹੈ ਕਿ ਜਿਹੜੇ ਰੁੱਸ ਕੇ ਘਰਾਂ 'ਚ ਬਹਿ ਗਏ, ਕੁਰਬਾਨੀ ਵਾਲੇ, ਸ਼ਹੀਦੀਆਂ ਵਾਲੇ, ਜੇਲ੍ਹਾਂ ਵਾਲੇ, ਉਹਨਾਂ ਸਾਰਿਆਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਾਸਤੇ ਇਹ ਸੁਧਾਰ ਲਹਿਰ ਚਲਾਉਣ ਦੀ ਜਿਹੜੀ ਹੈ ਇਹ ਜ਼ਰੂਰਤ ਪਈ ਹੈ। ਸੋ ਉਹਦੇ ਕਰਕੇ ਇਹ ਚਲਾ ਰਹੇ।